waheguru. Sant ਸਰਨ ਜੋ ਜਨ ਪਰੈ, ਸੋ ਜਨ ਉਧਰਨਹਾਰ। ਸੰਤ ਕੀ ਨਿੰਦਾ ਨਾਨਕਾ, ਬਹੁਰ ਬਹੁਰ ਅਵਤਾਰ। ਜੁਗੋ ਜੁਗ ਅਟਲ ਗੱਦੀ ਤੇ ਵਿਰਾਜਮਾਨ ਦਸਾਂ ਪਾਤਸ਼ਾਹੀਆਂ ਦਾ ਸਰੂਪ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਵਿੱਤਰ ਪਾਵਨ ਹਜ਼ੂਰ ਦੇ ਅੰਦਰ ਜੁੜ ਬੈਠੀ ਗੁਰੂ ਰੂਪ ਖਾਲਸਾ ਸਾਧ ਸੰਗਤ ਜੀ, ਸਾਰੇ ਮਾਈ ਭਾਈ ਕਰੋ ਰਸਨਾ ਨੂੰ ਪਵਿੱਤਰ ਗੱਜ ਕੇ ਆਖੋ waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ, ਕਾਫੀ ਸਮੇਂ ਤੋਂ ਮਹਾਂਪੁਰਸ਼ਾਂ ਦੇ ਜੀਵਨ ਬਾਰੇ ਔਰ ਕੀਰਤਨ ਦੁਆਰਾ ਆਪ ਜੀ ਉਹਨਾਂ ਨੂੰ ਸਰਧਾ ਦੇ ਫੁੱਲ ਭੇਟ ਕਰ ਰਹੇ ਹੋ। ਭਾਵੇਂ ਕਾਫੀ ਸਮਾਂ ਹੋ ਗਿਆ ਹੈ, ਸੋ ਪੰਜ ਮਿੰਟ, ਕਿਉਂਕਿ ਕਵੀ ਵੀ ਕਵੀਸ਼ਰ ਵੀ ਕਾਫੀ ਸਮੇਂ ਦੀ ਉਡੀਕ ਵਿੱਚ ਬੈਠੇ ਆ ਸਵੇਰ ਤੋਂ, ਸੋ ਪੰਜ ਮਿੰਟ ਜੋ ਮਿਲਿਆ ਸਮਾਂ ਉਸ ਦੇ ਵਿੱਚ ਆਪ ਜੀ ਨੂੰ ਮਹਾਂਪੁਰਸ਼ਾਂ ਦੇ ਜੀਵਨ ਬਾਰੇ ਕੁਛ ਦੱਸਣਾ ਕਿ ਦਾਸ ਨਗਰ ਪਿੰਡ ਕਣਗਸ ਉੱਨੀ ਸੌ ਪੈਂਹਠ ਛਿਆਹਠ ਦੇ ਵਿੱਚ Guru school Guru Nanak higher secondary school Karmsar ਜੋ ਮਹਾਂਪੁਰਸ਼ਾਂ ਨੇ ਬਣਾਇਆ ਸੀ, ਉੱਥੋਂ ਪੜ੍ਹਦੇ ਪੜ੍ਹਦੇ ਗੁਰੂ ਘਰ ਦੀ ਸੇਵਾ ਵਿੱਚ ਆਏ। Rara Sahib ਮਹਾਂਪੁਰਸ਼ਾਂ ਦੇ ਦੋ ਸਾਲ ਲੰਗਰਾਂ ਦੀ ਸੇਵਾ ਕੀਤੀ ਮਹਾਂਪੁਰਸ਼ਾਂ ਦੇ ਸਮੇਂ ਦੇ ਅੰਦਰ। ਦਾਸ ਦੇ ਪਿਤਾ ਜੀ ਸੰਤ ਮਹਾਰਾਜ ਦੇ ਪਹਿਲੇ ਡਰਾਈਵਰ ਸਰਜੀਤ ਸਿੰਘ, ਇਤਿਹਾਸ ਵਿੱਚ ਪੜ੍ਹਿਆ ਹੋਣਾ ਆਪਣੇ, ਉਹ ਗੱਡੀ ਚਲਾਇਆ ਕਰਦੇ ਸਨ। ਜਦੋਂ ਲੰਗਰਾਂ ਦੀ ਸੇਵਾ ਵਿੱਚ ਆਏ ਉੱਨੀ ਸੌ ਉਣਾਹਠ 'ਚ ਸਾਧ ਦਾਸ ਦੇ ਪਿਤਾ ਜੀ ਚੜ੍ਹਾਈ ਕਰ ਗਏ ਸਨ, ਤਾਂ ਉੱਥੇ ਇੱਕ ਮਾਨ ਸਿੰਘ ਹੁੰਦਾ ਸੀ ਰੌਣੀ ਤੋਂ। ਮੇਰਾ ਇੱਕ ਸੌ ਤੇਰਾਂ ਨੰਬਰ ਕਮਰਾ ਸੀ ਭੋਰਾ ਸਾਹਿਬ ਵੱਲ, ਜਿੱਥੇ ਆ ਕੇ ਗੱਡੀ ਖੜ੍ਹਦੀ ਹੁੰਦੀ ਸੀ, ਇੱਕ ਬੇਲ ਲੱਗੀ ਹੁੰਦੀ ਸੀ। ਮੇਰੇ ਨਾਲ ਦਾ ਬਾਬਾ ਹਜੂਰਾ ਸਿੰਘ ਦਾ ਸੀ, ਨਾਲ ਬਾਬਾ ਬਲਵੰਤ ਸਿੰਘ ਜੀ, ਸ੍ਰੀ ਮਾਨ ਜੀ, ਉਸ ਤੋਂ ਬਾਅਦ ਬਾਬਾ ਭਾਨ ਸਿੰਘ ਜੀ ਇਸ ਨਗਰ ਦੇ ਸਨ, ਭਗਤ ਜੀ ਕਿਹਾ ਕਰਦੇ ਸਨ ਉਹਨਾਂ ਨੂੰ, ਉਹਨਾਂ ਦਾ ਕਮਰਾ ਸੀ। ਤਾਂ ਉਸ ਸਮੇਂ ਮੈਨੂੰ ਨਹੀਂ ਇਸ ਗੱਲ ਦਾ ਪਤਾ ਸੀ, ਤਾਂ ਮਾਨ ਸਿੰਘ ਰੌਣੀ ਤੋਂ ਮਹਾਰਾਜ ਦੇ ਵਸਤਰ ਉਹ ਪ੍ਰੈਸ ਕਰਿਆ ਕਰਦੇ ਸਨ।
ਤਾਂ ਉਹਨਾਂ ਨੂੰ ਪਤਾ ਲੱਗਿਆ ਕਿ ਕਣਕਸਾਂ ਤੋਂ ਸਰਜੀਤ ਸਿੰਘ ਦੇ ਲੜਕੇ ਨੇ। ਮੈਨੂੰ ਕਹਿੰਦਾ ਤੂੰ ਇੱਥੇ ਸੇਵਾ ਕਰਦਾ? ਮੈਂ ਕਿਹਾ ਹਾਂਜੀ, ਮੈਂ ਇੱਥੇ ਹੀ ਆ ਗਿਆ ਤੇ ਇੱਥੇ ਹੀ ਸੇਵਾ ਕਰਦਾ। ਉਹ ਕਹਿੰਦੇ ਮਹਾਂਪੁਰਸ਼ਾਂ ਦਾ ਬਚਨ ਹੋਇਆ ਸੀ, ਉਸ ਸਮੇਂ ਮੈਂ ਉੱਥੇ ਸੀ ਜਦੋਂ ਤੇਰੇ ਪਿਤਾ ਜੀ ਚੜ੍ਹਾਈ ਕੀਤੇ, ਤਾਂ ਮਹਾਂਪੁਰਸ਼ਾਂ ਨੇ ਬਚਨ ਕੀਤਾ ਕਿ ਬਗੈਰ ਦੱਸੇ ਹੀ ਚਲੇ ਗਏ, ਹਜੇ ਤਾਂ ਉਹਨਾਂ ਦੀ ਸੇਵਾ ਰਹਿੰਦੀ ਸੀਗੀ। ਇਹ ਗੁਰੂ ਦੀ ਹਜ਼ੂਰੀ ਵਿੱਚ ਬਾਬਾ ਮਾਨ ਸਿੰਘ ਦੇ ਜੋ ਬਚਨ ਸੀ ਉਹ ਦੱਸ ਰਹੇ। ਔਰ ਦੋ ਸਾਲ ਉਹ ਸੇਵਾ ਦਾਸ ਕੋਲੋਂ ਲੰਗਰਾਂ ਦੇ ਵਿੱਚ ਕੀਤੀ। ਦਸ ਪੰਦਰਾਂ ਸਾਲ ਅਖੰਡ ਪਾਠਾਂ ਦੇ ਵਿੱਚ ਮਹਾਂਪੁਰਸ਼ ਜਿੱਥੇ ਵੀ ਜਾਂਦੇ ਉੱਥੇ ਨਾਲ ਜਾਣਾ ਤੇ ਕੁਝ ਸਮਾਂ ਦਬਲਾਣ ਵੀ ਜਾ ਕੇ ਸੇਵਾ ਦੇ ਵਿੱਚ ਲੱਗੇ ਰਹੇ। ਸੋ ਇਸ ਤਰ੍ਹਾਂ ਇੱਕ ਬਾਬਾ ਭਗਵਾਨ ਸਿੰਘ ਜੀ ਹੋਏ ਆ, ਦਾਸ ਦੇ ਭੈਣ ਜੀ ਪਿੰਡ ਬਰਵਾਲਾ ਵਿਖੇ ਵਿਆਹੇ ਹੋਏ ਸਨ। ਉਹ ਬਾਬਾ ਭਗਵਾਨ ਸਿੰਘ ਜੀ ਸੰਤ ਅਤਰ ਸਿੰਘ ਮਹਾਰਾਜ ਦੇ ਗੜਵਈ ਸਨ, ਜਿਹੜੀ ਕਾਫੀ ਸਮੇਂ ਉਹਨਾਂ ਦੀ ਉਮਰ ਹੋ ਗਈ ਸੀ। ਉਹ ਮਹਾਂਪੁਰਸ਼ਾਂ ਦੇ ਮੈਨੂੰ ਬਚਨ ਸੁਣਾਇਆ ਕਰਦੇ ਸਨ ਕਿ ਕਿਸ ਤਰ੍ਹਾਂ ਮਹਾਂਪੁਰਸ਼ ਇੱਥੇ ਆਏ, ਕਿਸ ਤਰ੍ਹਾਂ ਉਹਨਾਂ ਨੇ ਮਹਾਂਪੁਰਸ਼ਾਂ ਕੋਲੇ ਰਿਹਾ ਕਰਦੇ। ਸਮਾਂ ਨਹੀਂ ਹੈ ਇਜਾਜ਼ਤ ਦਿੰਦਾ ਕਿ ਮੈਂ ਪੂਰੀ ਸਾਖੀ ਸੁਣਾਵਾਂ। ਤਾਂ ਇੱਕ ਸਮੇਂ ਮੈਂ ਕਿਹਾ ਬਾਬਾ ਜੀ ਤੁਸੀਂ Rara Sahib ਆਓ। ਤਾਂ ਉਸ ਸਮੇਂ ਉਹ ਨਗਰ ਆਏ ਤੇ ਮੈਂ ਛੋਟਾ ਸੀ, ਉਹਨਾਂ ਦੇ ਨਾਲ Rara Sahib ਆਇਆ। ਤਾਂ ਭੋਰਾ ਸਾਹਿਬ ਦਾ ਗੇਟ ਬੰਦ ਹੋ ਗਿਆ ਸੀ, ਮਹਾਂਪੁਰਸ਼ ਕੁਰਸੀ ਤੋਂ ਉੱਠ ਕੇ ਚਲੇ ਗਏ ਸਨ। ਤਾਂ ਸੁਨੇਹਾ ਦਿੱਤਾ ਕਿ ਤੁਸੀਂ ਕਹੋ ਵੀ ਬਾਬਾ ਜੀ ਆਏ ਭਗਵਾਨ ਸਿੰਘ ਪਿੰਡ ਬਰਵਾਲੇ ਤੋਂ, ਜੋ ਸੰਤ ਅਤਰ ਸਿੰਘ ਮਹਾਰਾਜ ਦੇ ਗੜਵਈ ਸਨ। ਤਾਂ ਸੁਨੇਹਾ ਦਿੱਤਾ, ਮਹਾਂਪੁਰਸ਼ ਆਪ ਕਹਿੰਦੇ ਜਾ ਕੇ ਗੇਟ ਖੋਲ੍ਹੋ ਫਟਾਫਟ। ਤਾਂ ਅੰਦਰੋਂ ਆਏ, ਮੈਂ ਛੋਟਾ ਸੀ ਤੇ ਮਹਾਂਪੁਰਸ਼ਾਂ ਨੇ, ਸੰਤ ਮਹਾਰਾਜ ਜੀ ਨੇ ਉਹਨਾਂ ਦੇ ਚਰਨਾਂ ਤੇ ਨਮਸਕਾਰ ਕਰਨੀ ਚਾਹੀ, ਪਰ ਬਾਬਾ ਭਗਵਾਨ ਸਿੰਘ ਨੇ ਮੈਂ ਦੇਖ ਰਿਹਾ ਕਿ ਕਿਹਾ ਨਹੀਂ ਮਹਾਰਾਜ, ਤੁਸੀਂ ਆਪ ਜੀ ਬਾਬਾ ਅਤਰ ਸਿੰਘ ਮਹਾਰਾਜ ਨੇ ਆਪ ਤੇ ਬਖਸ਼ਿਸ਼ ਕੀਤੀ ਹੈ, ਜੋ ਉਹਨਾਂ ਦੇ ਵਿੱਚ ਉਹ ਸ਼ਕਤੀ ਸੀ ਉਹ ਤੁਹਾਡੇ ਕੋਲੇ ਆਈ ਹੈ, ਇਸ ਕਰਕੇ ਮੈਂ ਤਾਂ ਸੇਵਾਦਾਰ ਹਾਂ ਤੁਹਾਡੇ ਗੁਰੂ ਘਰ ਦਾ। ਮਹਾਂਪੁਰਸ਼ ਅੰਦਰ ਲੈ ਕੇ ਗਏ। ਮੈਨੂੰ ਉਹ ਯਾਦ ਹੈ ਕਿ ਭੋਰਾ ਸਾਹਿਬ ਥੱਲੇ ਜਿੱਥੇ ਬਣਿਆ ਹੋਇਆ ਉੱਥੇ ਜਾ ਕੇ ਉਹ ਬਾਬਾ ਜੀ ਨੂੰ ਪਲੰਘ ਤੇ ਬਿਠਾਉਣ। ਕਹਿੰਦੇ ਮੈਂ ਹੀ ਮਹਾਰਾਜ ਅਸੀਂ ਥੱਲੇ ਬੈਠਾਂਗੇ। ਕਹਿੰਦੇ ਨਹੀਂ, ਤੁਸੀਂ ਉੱਚੀ ਜਗ੍ਹਾ ਤੇ ਬੈਠੋ, ਤੁਸੀਂ ਉਸ ਮਹਾਂਪੁਰਸ਼ਾਂ ਦੇ ਗੜਵਈ ਰਹੇ, ਉਹਨਾਂ ਦੀ ਸੇਵਾ 'ਚ ਰਹੇ ਹੋ। ਤਾਂ ਸਾਧ ਸੰਗਤ ਜੀ ਉਸ ਸਮੇਂ ਮੈਂ ਦੇਖ ਕੇ ਜਦੋਂ ਵੱਡੇ ਮਹਾਂਪੁਰਸ਼ਾਂ ਦੇ ਸੰਤ ਸਿੰਘ ਮਹਾਰਾਜ ਦੀ ਗੱਲਾਂ ਕਰਦੇ ਸਨ, ਤਾਂ ਸਾਧ ਸੰਗਤ ਜੀ ਉਸ ਸਮੇਂ ਦੋਨੇ ਮਹਾਂਪੁਰਸ਼ ਰੋਣ।
ਬੇਰਾਗ ਦੇ ਵਿੱਚ ਆ ਕੇ ਰੋਣ। ਮੈਂ ਹੈਰਾਨ ਹੋਵਾਂ ਵੀ ਮਹਾਂਪੁਰਸ਼ ਕਿਉਂ ਰੋਂਦੇ ਆ। ਤਾਂ ਮੈਨੂੰ ਨਹੀਂ ਪਤਾ ਸੀ ਕਿ ਮਨ ਦੇ ਅੰਦਰ ਇੰਨਾ ਬੈਰਾਗ ਹੁੰਦਾ। ਜਿਹੜੇ ਸੰਸਾਰ ਤੋਂ ਜਿਸ ਪਿਆਰੇ ਸੋ ਨੇਹੋਂ ਤਿਸ ਆਗੇ ਮਰ ਚੱਲੀ ਹੈ। ਜਿਨ੍ਹਾਂ ਨੇ ਉਹ ਧੰਨ ਨੇ ਜਿਨ੍ਹਾਂ ਨੇ ਸੰਤ ਮਹਾਰਾਜ ਜੀ ਦੇ ਦਰਸ਼ਨ ਕੀਤੇ, ਜਾਂ ਉਹਨਾਂ ਦੇ ਨਾਲ ਰਹੇ, ਜਾਂ ਉਹਨਾਂ ਦੇ ਬਚਨ ਸੁਣੇ। ਦਾਸ ਨੂੰ ਵੀ ਆਪਣੀ ਗੱਡੀ 'ਚ ਬਿਠਾ ਕੇ ਦੀਵਾਨਾਂ 'ਚ ਲੈ ਕੇ ਜਾਂਦੇ ਦੂਰ ਦੂਰ। ਇੱਕ ਹੋਰ ਵਾਕਿਆ ਤੁਹਾਨੂੰ ਦੱਸਦਾ ਸੀ, ਬਾਹਰ ਬੈਠ ਜਾਣਾ ਵਿਹੰਗਮਾਂ ਨੇ ਕਿ ਮਹਾਰਾਜ ਜੀ ਦੀਵਾਨ ਲਾ ਕੇ ਆਉਣਗੇ ਤਾਂ ਅਸੀਂ ਨਮਸਕਾਰ ਕਰਾਂਗੇ। ਤਾਂ ਮਹਾਰਾਜ ਜੀ ਨੇ ਇੱਕ ਦਿਨ ਸਾਨੂੰ ਕੋਲ ਬੁਲਾ ਕੇ ਕਿਹਾ, ਕਹਿੰਦੇ ਭਾਈ ਅਸੀਂ ਕਿਤੇ ਨਹੀਂ ਗਏ, ਤੁਹਾਡੇ ਕੋਲ ਹੀ ਰਹਿੰਦੇ ਹਾਂ, ਪਰ ਫਤਿਹ ਬੁਲਾਇਆ ਕਰੋ, ਨਮਸਕਾਰ ਕਰਨਾ ਕਰਿਆ ਕਰੋ। ਆਪ ਦੇ ਇੰਨੇ ਮਨ ਦੇ ਵਿੱਚ ਸਰਧਾ ਸੀ ਕਿ ਨਮਸਕਾਰ ਵੀ ਕਰਾਉਂਦੇ ਨਹੀਂ ਸੀ, ਕਹਿੰਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਫਤਿਹ ਬੁਲਾਇਆ ਕਰੋ ਦੂਰੋਂ। ਇਸ ਕਰਕੇ ਐਸੇ ਮਹਾਂਪੁਰਸ਼ਾਂ ਦੇ ਦਰਸ਼ਨ ਜਿਨ੍ਹਾਂ ਅੱਖੀਆਂ ਨੇ ਕੀਤੇ ਧੰਨ ਨੇ ਉਹ, ਜਿਨ੍ਹਾਂ ਨੇ ਉਹਨਾਂ ਦਾ ਦੀਵਾਨ ਸੁਣੇ ਉਹ ਵੀ ਧੰਨ ਨੇ। ਆ ਬਾਬਾ ਮਹਿੰਦਰ ਸਿੰਘ ਜੀ, ਕਿਉਂਕਿ ਸਾਡਾ ਇਹਨਾਂ ਨਾਲ ਬਹੁਤ ਗੂੜਾ ਸੰਬੰਧ ਹੈ, ਇਹਨਾਂ ਦੇ ਦੋਨੇ ਭਤੀਜੇ ਕਣਗਸ ਵਿਖੇ ਸਾਡੇ ਨਾਲ ਗੁਆਂਢ 'ਚ ਵਿਆਹੇ ਹੋਏ ਨੇ, ਜੀਤ ਤੇ ਦੇਵ, ਉਹ ਦੋਨੇ ਚੜ੍ਹਾਈ ਕਰ ਗਏ ਨੇ ਵੈਸੇ। ਤੇ ਬਾਬਾ ਖੇਮ ਸਿੰਘ ਜੀ ਜਦੋਂ ਵੀ ਉੱਥੇ ਦੀਵਾਨਾਂ 'ਤੇ ਜਾਣਾ ਹੋਣਾ, ਸੰਗਰਾਂਦ ਪੂਰਨਮਾਸੀ ਦੇ ਦੀਵਾਨ ਲੱਗਣੇ, ਤਾਂ ਬਾਬਾ ਖੇਮ ਸਿੰਘ ਨੇ ਪਹਿਲਾਂ ਸਾਡੇ ਨਗਰ ਜਾਣਾ, ਫਿਰ ਸਾਨੂੰ ਨਾਲ ਲੈ ਕੇ ਫਿਰ ਉੱਥੇ ਦੀਵਾਨ ਦੇ ਵਿੱਚ ਜਾਣਾ ਮਹਾਂਪੁਰਸ਼ਾਂ ਦੇ। ਇਹ ਬਾਬਾ ਖੇਮ ਸਿੰਘ ਜੀ ਬਹੁਤ ਮਹਾਂਪੁਰਸ਼ ਹੋਏ ਨੇ, ਵੀ ਉਹਨਾਂ ਦੀ ਵੀ ਆਪਾਂ ਯਾਦ ਮਨਾ ਰਹੇ। ਇਹ ਬਾਬਾ ਮਹਿੰਦਰ ਸਿੰਘ ਜੀ ਦੀ ਸੇਵਾ ਵਿੱਚ ਬਾਬਾ ਮਨਜੀਤ ਸਿੰਘ ਨੇ ਜੋ ਸੇਵਾ ਕੀਤੀ, ਸੇਵਾ ਕਰਤ ਹੋਏ ਨੈ ਕਾਮੀ ਤਿਸ ਕੋ ਹੋਤ ਪ੍ਰਾਪਤ ਸੁਆਮੀ। ਇੰਨੀ ਸੇਵਾ ਕੀਤੀ ਮਹਾਂਪੁਰਸ਼ਾਂ ਦੀ, ਪ੍ਰਸੰਨ ਕਰ ਦਿੱਤੇ। ਇੱਕ ਬਾਬਾ ਮਹਿੰਦਰ ਸਿੰਘ ਦਾ ਵੀ ਥੋੜ੍ਹਾ ਜਿਹਾ ਮੈਂ ਵਾਕਿਆ ਸੁਣਾਦਾ ਕਿ ਅਸੀਂ ਲੰਗਰਾਂ ਵਿੱਚ ਸੇਵਾ ਕਰਨੀ ਜਾਂ ਉਦੋਂ ਮਹਾਂਪੁਰਸ਼ਾਂ ਦੇ ਉੱਤੇ ਜ਼ਿਆਦਾ ਸਰਧਾ ਹੋਇਆ ਕਰਦੀ ਸਾਡੇ ਵੱਡੇ ਮਹਾਂਪੁਰਸ਼ ਜਾਂ ਛੋਟੇ ਮਹਾਂਪੁਰਸ਼ ਜਿਹਨਾਂ ਬਾਬਾ ਕਿਸ਼ਨ ਸਿੰਘ ਤੇ, ਤੇ ਇਹਨਾਂ ਨੂੰ ਵੀ ਉੱਥੇ ਲੰਗਰ 'ਚ ਹੀ ਪ੍ਰਸਾਦਾ ਛਕਦੇ ਹੁੰਦੇ ਸੀ ਆ ਕੇ ਸਾਰੇ। ਲਾਂਗਰੀ ਪ੍ਰਸਾਦਾ ਬਣਾਉਣਾ, ਉਹਨਾਂ ਨੇ ਵਰਤਾਉਣਾ, ਉਹਨਾਂ ਨੇ ਬਰਤਨ ਸਾਫ਼ ਕਰਨੇ। ਲਾਂਗਰੀਆਂ ਤੋਂ ਬਗੈਰ ਅੰਦਰ ਇਜਾਜ਼ਤ ਨਹੀਂ ਹੁੰਦੀ ਸੀ ਜਾਣ ਦੀ ਕਿਸੇ ਨੂੰ ਵੀ ਲੰਗਰ ਦੇ ਅੰਦਰ। ਸਾਧ ਸੰਗਤ ਜੀ, ਉਸ ਸਮੇਂ ਮਹਾਂਪੁਰਸ਼ ਜਦੋਂ ਇਹ ਬਾਬਾ ਮਹਿੰਦਰ ਸਿੰਘ ਜੀ ਕੁਰਸੀ ਲਾਇਆ ਕਰਦੇ ਪਰਲੇ ਪਾਸੇ, ਤਾਂ ਮੈਂ ਵੀ ਇੱਕ ਦਿਨ ਨਮਸਕਾਰ ਕਰਨ ਚਲਿਆ ਗਿਆ। ਤਾਂ ਸਾਧ ਸੰਗਤ ਜੀ, ਮੈਂ ਗੁਰੂ ਦੀ ਹਜ਼ੂਰੀ ਵਿੱਚ ਕਹਿਣਾ ਕਿ ਮੈਂ ਤਾਂ ਸਮਝਦਾ ਸੀ ਕਿ ਮਹਿੰਦਰ ਸਿੰਘ ਹੀ ਨੇ ਇਹ ਜਿਹੜੇ ਢੋਲਕੀ ਵਜਾਉਂਦੇ ਆ, ਇਹਨਾਂ ਤੋਂ ਪਹਿਲਾਂ ਮੋਤਾ ਸਿੰਘ ਢੋਡਿਆਂ ਤੋਂ ਢੋਲਕੀ ਵਜਾਇਆ ਕਰਦੇ ਸਨ, ਤਾਂ ਉਹਨਾਂ ਤੋਂ ਪਹਿਲਾਂ ਮੇਵਾ ਸਿੰਘ ਕੁੱਬਿਆਂ ਤੋਂ ਵਜਾਇਆ ਕਰਦੇ, ਸਾਰੇ ਸਿੰਘ ਜਾਣਦੇ ਸੀ ਦਾਸ ਨੂੰ। ਇੱਕ ਨਾਹਰ ਸਿੰਘ ਭੁੱਟੇ ਤੋਂ ਹੋਇਆ ਕਰਦੇ, ਇੱਕ ਬਾਚਨ ਸਿੰਘ ਹੁੰਦੇ ਜਗੇੜੇ ਤੋਂ, ਇੱਕ ਬਚਨ ਸਿੰਘ ਰਾਗੀ ਹੋਇਆ ਕਰਦਾ ਸੀ। ਇਹ ਸਾਰੇ ਬੜਾ ਪ੍ਰੇਮ ਕਰਿਆ ਕਰਦੇ ਪਿਤਾ ਜੀ ਕਰਕੇ ਕਿ ਉਹ ਡਰਾਈਵਰ ਸਨ। ਤਾਂ ਉਸ ਸਮੇਂ ਮੈਂ ਜਦੋਂ ਨਮਸਕਾਰ ਕੀਤੀ ਬਾਬਾ ਮਹਿੰਦਰ ਸਿੰਘ ਦੇ ਚਰਨਾਂ ਤੇ, ਤਾਂ ਉਹਨਾਂ ਨੇ ਮੇਰੇ ਸਿਰ ਦੇ ਉੱਤੇ ਜਦੋਂ ਹੱਥ ਰੱਖਿਆ ਨਾ, ਯਕੀਨ ਮੰਨੋ ਸਾਧ ਸੰਗਤ ਜੀ, ਮੈਨੂੰ ਐਂ ਲੱਗਿਆ ਜਿਵੇਂ ਮੇਰੇ ਉੱਤੇ ਕੋਈ ਬਰਫ਼ ਦਾ ਗੋਲਾ ਰੱਖ ਦਿੱਤਾ ਹੁੰਦਾ। ਇੰਨੀ ਮਹਾਰਾਜ ਦੇ ਅੰਦਰ ਮੇਰੇ ਸ਼ਾਂਤੀ ਭਰ ਦਿੱਤੀ ਬਾਬਾ ਮਹਿੰਦਰ ਸਿੰਘ ਨੇ ਕਿ ਮੈਂ ਦੱਸ ਨਹੀਂ ਸਕਦਾ, ਇੰਨਾ ਜ਼ਬਾਨ ਦੇ ਨਾਲ ਵਰਣਨ ਨਹੀਂ ਹੁੰਦੀ। ਉਹ ਆਪ ਏਡੇ ਮਹਾਂਪੁਰਸ਼ ਸਨ ਬਾਬਾ ਮਹਿੰਦਰ ਸਿੰਘ ਜੀ, ਬੜੇ ਕਰਨੀ ਦੇ ਪੂਰੇ। ਸਾਧ ਸੰਗਤ ਜੀ ਆ ਰੁੜਕੇ ਤੋਂ ਹੁਣੇ ਸੁਣਾ ਕੇ ਗਿਆ, ਭਾਈ ਉਜਾਗਰ ਸਿੰਘ ਹੋਇਆ ਕਰਦੇ। ਇੱਕ ਹੋਰ ਹੁੰਦਾ ਸੀ, ਮੈਂ ਨਾਂ ਤਾਂ ਵਿਸਰ ਗਿਆ, ਪਟਵਾਰੀ ਕਹਿੰਦੇ ਸੀ, ਉਹ ਵੀ ਭਾਈ ਉਜਾਗਰ ਸਿੰਘ ਕਥਾ ਕਰਿਆ ਕਰਦੇ ਸਨ ਰਾੜੇ ਸਾਹਿਬ ਰੁੜਕੇ ਪਿੰਡ ਤੋਂ। ਬੜਾ ਪ੍ਰੇਮ ਸੀ, ਬੜੀ ਮਿੱਠੀ ਬਾਤ ਸੀ ਉਹਨਾਂ ਦੀ। ਸੋ ਇਸ ਕਰਕੇ ਪੁਰਾਣੇ ਸਿੰਘ ਜਿਹੜੇ ਰਹਿੰਦੇ ਸੀ ਉਹਨਾਂ ਦਾ ਜੀਵਨ ਹੋਇਆ ਕਰਦਾ ਸੀ ਕੁਛ। ਮਹਾਂਪੁਰਸ਼ ਆਪ ਰੌਂਡ ਲਾਇਆ ਕਰਦੇ, ਦੇਖਦੇ, ਦੋ ਵਜੇ ਉੱਠੇ, ਇਸ਼ਨਾਨ ਕਰਿਆ, ਸੇਵਾ ਕਰਦੇ ਆ। ਕਈ ਵਾਰ ਕਮਰੇ 'ਚ ਦੱਸਦੇ ਆ ਜਾਂਦੇ, ਕਹਿੰਦੇ ਭਾਈ ਪੱਖਾ ਚੱਲਦਾ। ਫਿਰ ਦੱਸਣਾ ਮਹਾਰਾਜ ਹੁਣੇ ਲੰਗਰ ਤੋਂ ਹੀ ਸੇਵਾ ਕਰਕੇ ਆਏ। ਕਹਿੰਦੇ ਸਭ ਤੋਂ ਵੱਡੀ ਸੇਵਾ ਤੁਹਾਡੀ ਹੈ ਕਿ ਉਹ ਦੋ ਵਜੇ ਘੰਟੀ ਵੱਜਣੀ, ਫੇਰ ਲੰਗਰ ਦੀ ਸੇਵਾ ਚਲੇ ਜਾਣਾ, ਦੋ ਘੰਟੇ ਦਿਨੇ, ਦੋ ਘੰਟੇ ਰਾਤ ਨੂੰ ਆਰਾਮ ਮਿਲਦਾ। ਸੋ ਉਹਨਾਂ ਮਹਾਂਪੁਰਸ਼ਾਂ ਦੀ ਆਪਾਂ ਯਾਦ ਮਨਾ ਰਹੇ ਹਾਂ ਜਿਹੜੇ ਆਪ ਹੀ ਰੱਬ ਦਾ ਰੂਪ ਬਣ ਗਏ ਸਨ। ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੈ। ਸੋ ਆਓ ਸਾਧ ਸੰਗਤ ਜੀ, ਦਾਸ ਖਿਮਾ ਦਾ ਇਜਾਜ਼ਤ ਹੈ। ਸੋ ਆਓ ਸਾਰਿਆਂ ਦਾ ਧੰਨਵਾਦ ਕਿ ਉਹਨਾਂ ਦੀ ਯਾਦ ਵਿੱਚ ਜੁੜੇ ਹਾਂ। ਸੈਕਟਰੀ ਸਾਹਿਬ ਦਾ ਉਹਨਾਂ ਨੇ ਟਾਈਮ ਦੇ ਕੇ ਨਵਾਜ਼ਿਆ, ਬਾਬਾ ਮਨਜੀਤ ਸਿੰਘ ਦਾ ਧੰਨਵਾਦ ਕਿ ਜਿਨ੍ਹਾਂ ਨੇ ਇਸ ਸਥਾਨ ਦੀ ਸੇਵਾ ਨਿਭਾਉਂਦੇ ਆ। ਸੋ ਉਹਨਾਂ ਨੂੰ ਵੀ ਮਹਾਰਾਜ ਤੰਦਰੁਸਤੀ ਬਖਸ਼ਣ, ਲੰਬੀ ਆਰਜ਼ਾ ਬਖਸ਼ਣ। ਸੋ ਆਪ ਸਾਧ ਸੰਗਤ ਜੀ ਇਤਨੀ ਭੁੱਲਾਂ ਚੁੱਕਾਂ ਦੀ ਖਿਮਾ ਵਿਚਾਰਾਂ ਕਰਦਿਆਂ ਹੋ ਜਾਂਦੀਆਂ। ਸਾਰੀ ਸੰਗਤ ਫਤਿਹ ਬੁਲਾਓ, ਗੱਜ ਕੇ ਆਖੋ ਜੀ waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਆਪ ਜੀ ਹਨ santbaba ਮਨਜੀਤ ਸਿੰਘ ਜੀ, ਜਿਨ੍ਹਾਂ ਨੇ ਪ੍ਰਵਚਨਾਂ ਦੁਆਰਾ ਮਹਾਂਪੁਰਸ਼ਾਂ ਦੀ ਪਵਿੱਤਰ ਯਾਦ ਦੇ ਨਾਲ ਜੋੜਨਾ ਕੀਤਾ ਜੀ। ਮਹਾਂਪੁਰਸ਼ਾਂ ਵੱਲੋਂ, ਸੰਗਤਾਂ ਵੱਲੋਂ ਆਪ ਜੀਆਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ। ਊਚ ਅਪਾਰ ਅਬਿਅੰਤ ਸੁਆਮੀ, ਕੌਣ ਜਾਣੇ ਗੁਣ ਤੇਰੇ। ਗਾਵਤ ਉਦਰੇ ਸੁਣਤੇ ਉਦਰੇ, ਬਿਨਸੇ ਪਾਪ ਘਨੇਰੇ। ਪਸ਼ੂ ਪ੍ਰੇਤ ਮੁਦ ਕੋ ਤਾਰੇ, ਪਹਣ ਪਾਰ ਉਤਾਰੇ। ਨਾਨਕ ਦਾਸ ਤੇਰੀ ਸ਼ਰਨਾਈ, ਸਦਾ ਸਦਾ ਬਲਿਹਾਰੇ। ਆਓ ਆਪਣੇ ਮਹਾਂਪੁਰਸ਼ਾਂ ਤੋਂ, ਆਪਣੇ ਗੁਰੂਆਂ ਤੋਂ ਬਲਿਹਾਰ ਜਾਈਏ। ਹਰ ਹਰ ਨਾਮ ਜਪੰਤਿਆਂ, ਕਛੁ ਨਾ ਕਹੇ ਜਮਕਾਲ। ਨਾਨਕ ਮਨ ਤਨ ਸੁਖੀ ਹੋਏ, ਅੰਤੇ ਮਿਲੇ ਗੋਪਾਲ। ਮਹਾਂਪੁਰਸ਼ਾਂ ਦੀ ਪਵਿੱਤਰ ਯਾਦ ਦੇ ਨਾਲ ਜੁੜ ਕੇ ਲੋਕ ਸੁਖੀਏ, ਪਰਲੋਕ ਸੁਹੇਲੇ ਹੁੰਦੇ ਹਨ। ਆਓ santbaba ਰਣਜੀਤ ਸਿੰਘ।